ਫਰੈਸ਼ ਹਵਾ ਜਿੱਦਾਂ ਕਹਿੰਦੇ ਹੁੰਦੇ ਆ ਨਾ, ਉਹੀ ਹਿਸਾਬ ਦਾ ਕਹਿੰਦੇ ਸਾਦਾ ਜੀਵਨ ਉੱਤਮ ਵਿਚਾਰ ਨਾ, ਉਹੀ ਹਿਸਾਬ ਕੰਮ ਹੋਇਆ ਆ। ਤਿਆਰ ਹੁਣ ਕਰਾਈ ਹੈ ਨਾ ਦੋ ਹਜ਼ਾਰ ਪੱਚੀ ਚ, ਜਿੱਦਾਂ ਕਹਿੰਦੇ ਨੇ ਉੱਨੀ ਸੌ ਨੱਬੇ ਦਾ ਰਿਵਾਜ ਦੋ ਹਜ਼ਾਰ ਪੱਚੀ ਚ ਬਣਾਇਆ ਨਾ, ਉਹੀ ਹਿਸਾਬ ਕਿਤਾਬ ਆ। ਮੈਂ ਤਾਂ ਚੱਲ ਗਈ ਸੀ ਥੱਲੇ ਨੂੰ, ਆਹ ਦੇਖੋ ਕਿੱਥੋਂ ਚੜੀ ਆ। ਆ ਹੋਰ ਨਹੀਂ ਪੰਗਾ ਲੈਣਾ ਭਰਾ, ਹੁਣ ਥੱਲੇ ਉਤਰ ਕੇ ਬਾਅਦ ਚ ਫੇਰ ਹੁਣ ਰਹਿਣ ਦੋ। ਫੁਕਰੀ ਮਾਰੋ, ਲਿਮਟ ਚ ਮਾਰੋ ਤੁਹਾਨੂੰ ਜੋ।
ਔਰ ਉਧਰ ਨਹੀਂ ਆਉਂਦੀ, ਥੱਲੇ ਵੜਦੀ। ਦੇਖ, ਉਹ ਪਹਿਲਾਂ ਮੋੜ ਲਈ ਮਾੜੀ ਜੀ।
ਹਾਂ ਲੈ ਫੜਾਈ ਇੱਧਰ ਫੋਨ।
ਲੈ।
ਬਲੈਰੋ ਗੱਡੀ ਦੇ ਵਿੱਚ ਇਹਦੇ ਇੰਜਣ ਰੱਖਿਆ ਨਾ, ਜੀਪ ਦਾ ਫਿਰ ਤੁਹਾਨੂੰ ਪਤਾ ਹੀ ਹੈ ਜੁਗਾੜ ਨਾਲ ਹੀ ਬਣਦੀ।
Muzaffarpur Bhangu Empire, ਪਤਾ ਹੀ ਹੈ ਤੁਹਾਨੂੰ।
ਕੀ ਹਾਲ ਚਾਲ? ਤੇ ਅੱਜ ਦੀ ਵੀਡੀਓ ਹੈ ਬਿੱਲੀ ਜੀਪ ਤੇ। ਕਰੋ ਚੈੱਕ ਫੇ, ਮਿਲਟਰੀ ਜੀਪ ਆ ਨਾ, ਤਿਆਰ ਕਰਾਈ ਆ। ਬਾਕੀ ਹੁਣ ਮਾੜਾ ਜਿਹਾ ਜਾ ਕੇ ਥੋੜੀ ਜਿਹੀ ਲੋਕੇਸ਼ਨ ਜੀ ਦੇਖ ਲਈਏ ਨਾ ਕਿਤੇ ਖੜੀ ਕਰਨ ਨੂੰ, ਉੱਥੇ ਜਾ ਕੇ ਫਿਰ ਬਣਾਉਂਦੇ ਆ ਵਲੌਗ ਇਹਦਾ। ਮੈਂ ਕਿਹਾ ਵੱਖਰੀ ਚੀਜ਼ ਹੈ ਨਾ ਕੋਈ, ਫਿਰ ਤੁਹਾਨੂੰ ਦਿਖਾਈਏ ਨਾ। ਕਹਿੰਦੇ ਹੁੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਬਾਕੀ ਨਜ਼ਾਰਾ ਬਾਈ, ਚਲਾਉਣ ਦੀ ਫੀਲ ਬਹੁਤ ਵਧੀਆ ਆਉਂਦੀ ਆ, ਖੁੱਲਾ ਡੁੱਲਾ ਹਵਾ ਲੱਗਣ ਡਈ ਆ ਨਾ, ਨੈਚੁਰਲ ਏਸੀ ਜਿਹਨੂੰ ਕਹਿੰਦੇ ਆ, ਉਹੀ ਹਿਸਾਬ ਕਿਤਾਬ ਆ। ਆ ਬਹੁਤ ਚੱਲੇ ਆਪਾਂ ਮੋਟਰ ਤੇ, ਮੈਂ ਕਿਹਾ ਮੋਟਰ ਤੇ ਜਾ ਕੇ ਬਣਾਉਂਦੇ ਆ ਨਾ। ਚਲਾਉਣ ਦੀ ਜਿਹੜੀ ਫੀਲ ਆਉਂਦੀ ਆ ਨਾ, ਹਵਾ ਬੱਦਲ, ਇੱਕ ਮਿੰਟ ਮੌਸਮ ਦੇਖੋ ਯਾਰ ਕੀ ਬਣਿਆ ਨਾ, ਹਵਾ ਠਰੀ ਵਗਣ ਡਈ ਆ, ਚਲਾਉਣ ਦਾ ਨਜ਼ਾਰਾ ਹੀ ਬੜਾ ਆਉਣ ਡਿਆ। ਪਹੁੰਚ ਗਏ ਫਿਰ ਮੋਟਰ ਤੇ ਨਾ, ਮੈਂ ਕਿਹਾ ਇੱਥੇ ਬਣਾਉਂਦੇ ਆ। ਜੱਟ ਦੀ ਮੋਟਰ ਤਾਂ ਜੱਟ ਦੀ ਜੀਪ ਵੈਲੀ ਹੈ ਨਾ। ਇੱਕ ਮਿੰਟ ਗੇਅਰ ਵਾਲਾ ਨੇ ਇਹਨੂੰ। ਆਈ ਪਹੁੰਚ ਗਏ ਆਪਾਂ। ਲਓ ਜੀ ਆ ਗਏ, ਉਤਰੋ ਵੀ ਮਿੱਤਰੋ, ਕਰੋ ਫਿਰ ਚੈੱਕ ਬਿੱਲੀ। ਇਹ ਮਾਡਲ ਹੈਗਾ ਆ ਉੱਨੀ ਸੌ ਨੱਬੇ ਤੇ ਤਿਆਰ ਹੁਣ ਕਰਾਈ ਹੈ ਨਾ ਦੋ ਹਜ਼ਾਰ ਪੱਚੀ ਚ। ਜਿੱਦਾਂ ਕਹਿੰਦੇ ਨੇ ਉੱਨੀ ਸੌ ਨੱਬੇ ਦਾ ਰਿਵਾਜ ਦੋ ਹਜ਼ਾਰ ਪੱਚੀ ਚ ਬਣਾਇਆ ਨਾ, ਉਹੀ ਹਿਸਾਬ ਕਿਤਾਬ ਆ। ਤੇ ਚੈੱਕ ਕਰੋ, ਪੂਰੀ ਰੀਝ ਲਾਈ ਆ ਨਾ ਇਹਨੂੰ, ਬਾਹਲਾ ਸ਼ੋਸ਼ਾਬਾਜੀ ਨਹੀਂ ਕੀਤੀ ਜਾਣੀ ਹੈ ਨਾ, ਸੈਂਪਲ ਰੱਖੀ ਆ ਐਨ ਪੂਰੀ। ਇਹਦਾ ਕਈ ਮਤਲਬ ਓਵਰ ਜਿਹਾ ਕੰਮ ਕਰ ਦਿੰਦੇ, ਉਹ ਕੰਮ ਨਹੀਂ ਕੀਤਾ ਹੈਗਾ, ਸੈਂਪਲ ਜੀ ਬਣਾਈ ਆ ਮਤਲਬ ਖੇਤਾਂ 'ਚ ਜਾਣ ਨੂੰ ਨਾ। ਮੈਂ ਕਿਹਾ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਜੀਪਾਂ ਤਾਂ ਹੋਰ ਬਹੁਤ ਤਿਆਰ ਹੁੰਦੀਆਂ, ਮਤਲਬ ਸੈਂਪਲ ਜਿਹਾ ਹੀ ਆ ਕੋਈ, ਮਤਲਬ ਬਾਹਲਾ ਸ਼ੋਸ਼ੇਬਾਜੀ ਨਹੀਂ ਕੀਤੀ। ਇਹ 'ਚ ਬਲੈਰੋ ਦਾ ਇੰਜਨ ਰੱਖਿਆ ਮਿੱਤਰੋ।
ਇਹ ਕੀ ਹੋ ਗਿਆ?
ਹੂੰ ਚੱਕ ਹੋ ਗਿਆ ਚੱਕਰ।
ਟਾਇਰ ਹੀ ਬੜਾ।
ਦੋਨੇ ਪਾਸੇ ਲੋਕ ਹੋਣਾ, ਇੱਧਰ ਵੀ ਆ। ਇਹਦੇ ਵਿੱਚ ਬਲੈਰੋ ਦਾ ਇੰਜਣ ਰੱਖਿਆ ਆ। ਲੋ ਵੀ ਆ ਫੜੀ ਜਰਾ ਫੋਨ, ਮੈਂ ਚੱਕਦਾ, ਚੱਲਣ ਦੇ ਵੀਡੀਓ ਆ। ਇੱਧਰ ਫੜ ਲੈ, ਮੈਂ ਚੱਕਦਾ। ਚੱਲ ਚੱਕ ਦੇ ਤੂੰ, ਚੱਕ ਦੇ।
ਉਹ ਲਾ ਦੇ ਤੇ ਲੱਗਣੀ ਹਜੇ ਹੈ ਹੀ ਨਹੀਂ।
ਬਸ ਠੀਕ ਹੈ। ਕੋਈ ਬਲੈਰੋ ਦਾ ਇੰਜਣ ਰੱਖਿਆ ਵਿੱਚ ਇਹਦੇ, ਕਰੋ ਚੈੱਕ। ਖਰਚਾ ਕਿੰਨਾ ਆਇਆ ਤੇ ਪੱਕਾ ਤਿਆਰ ਕਰਨ ਤੇ?
ਦੋ ਲੱਖ ਚਾਲੀ ਢਾਈ ਤੱਕ ਆ ਗਿਆ ਮੇਰਾ।
ਦੋ ਲੱਖ ਮੈਂ ਢਾਈ ਰੱਖ ਲੋਕਾਂ ਪੱਕਾ ਨਾ, ਢਾਈ ਲੱਖ ਵਿੱਚੇ ਪੇਂਟ ਕਰਕੇ, ਟੂ ਕੇ ਪੇਂਟ ਆ ਨਾ, ਤੇ ਕਰਕੇ ਇਹਦੇ ਆਹ ਇੰਜਣ ਆ। ਕੰਮ ਤਾਂ ਉਹਦਾ ਵਧੀਆ ਸਫਾਈ ਦਾ ਕੀਤਾ ਨਾ। ਕੋਈ ਚੀਜ਼ ਵੀ ਦੇਖੋ ਨਾ, ਜਦੋਂ ਅਸੀਂ ਹੁਣ ਆਏ ਆ, ਲੋਕ ਵੀ ਦੇਖਦੇ, ਮਤਲਬ ਸੈਂਪਲ ਜੀ ਗੱਡੀ ਆ, ਸੋਹਣੀ ਲੱਗਦੀ ਆ ਦੇਖਣ ਨੂੰ, ਬੰਦੇ ਦੀ ਨਿਗਾਹ ਨਹੀਂ ਪਰਾਂ ਜਾਂਦੀ। ਖੇਤਾਂ ਨੂੰ ਗੇੜੀ ਗੂੜੀ ਮਾਰਨ ਨੂੰ ਨਾ, ਮਤਲਬ ਵਧੀਆ ਚੀਜ਼ ਆ। ਇਹ ਬਲੈਰੋ ਗੱਡੀ ਦੇ ਵਿੱਚ ਇਹਦੇ ਇੰਜਣ ਰੱਖਿਆ ਨਾ। ਜੀਪ ਦਾ ਫਿਰ ਤੁਹਾਨੂੰ ਪਤਾ ਹੀ ਹੈ, ਜੁਗਾੜ ਨਾਲ ਹੀ ਬਣਦੀ ਹੁੰਦੀ ਹੈ ਨਾ। ਤੇ ਸੀਟਾਂ ਵੀ ਇਹਦੀਆਂ ਐਡਜਸਟੇਬਲ ਆ ਨਾ। ਇੱਕ ਤਾਂ ਯਾਰ ਅੰਗਰੇਜ਼ੀ 'ਚ ਥੋੜ੍ਹਾ ਜਿਹਾ ਹੱਥ ਅੜ ਜਾਂਦਾ ਆਪਣਾ ਕਹਿਣ 'ਚ, ਗਾਂਹ ਪਿਛਾਂਹ ਹੋ ਜਾਂਦੀ ਹੈ ਨਾ ਸਾਰੀਆਂ ਹੀ।
ਆ ਚੜਨ ਨੂੰ
ਹਾਂ, ਉੱਤੋਂ ਦੀ ਗਾਂਹ ਚੜ੍ਹ, ਥਾਰ ਵਾਲਾ ਕੰਮ ਹੈ ਨਾ, ਪਿੱਛੇ ਜੇ ਚੜ੍ਹਨਾ ਜਾਂ ਥਾਰ ਦਾ ਨਵਾਂ ਮਾਡਲ ਵਾਲਾ, ਉਹ ਵੀ ਵਿੱਚ ਫੀਚਰ ਪਾਏ ਆ। ਇਹਨੂੰ ਤਾਂ ਗਾਂਹ ਨੂੰ ਕਰਕੇ ਫਿਰ ਚੜ੍ਹ ਹੋ ਜਾਂਦਾ ਵਿੱਚ। ਤੇ ਕੈਨ ਨਹੀਂ ਲਵਾਏ ਹਨਾ ਤੁਸੀਂ?
ਨਾ।
ਕਰੋ ਤਾਂ ਲੁੱਕ ਚੈੱਕ। ਸੈਂਪਲ ਦੀ ਆ, ਮਤਲਬ ਬਾਹਲੀ ਸ਼ੋਸ਼ੇਬਾਜ਼ੀ ਜਿਹੀ ਨਹੀਂ ਕੀਤੀ ਹੈ ਨਾ, ਸੋਹਣੀ ਲੱਗਦੀ ਆ ਸ਼ੌਕੀਆ ਤੌਰ ਤੇ ਗੇੜੀ ਗੂੜੀ ਮਾਰਨ ਨੂੰ।
ਫੁੱਟ ਪਈ ਹੋਣੀ ਮੈਨੂੰ ਲੱਗਦਾ ਇੱਕ ਅੱਧੀ।
ਮਿੱਤਰੋ, ਇਹ ਹਜੇ ਫੋਰ ਵੀਲ ਨਹੀਂ ਕਿ ਦੂਜੀ ਹੈ ਨਾ ਸੈਂਪਲ ਹੀ। ਤੇ ਤੁਹਾਨੂੰ ਇਹਦਾ ਜ਼ੋਰ ਦਿਖਾਉਂਦੇ ਆ ਇੰਜਣ ਦਾ। ਆ ਮਾੜਾ ਜਿਹਾ ਉੱਚਾ ਨੀਵਾਂ ਇੱਥੇ ਲੈ ਬਾੜ ਕੇ ਨਾ ਮਾੜੀ ਜੀ ਤਾਂ ਠਾਂ ਕਰਦੇ ਆ। ਆ ਲੈ ਫੜ ਏਕਮ, ਫੋਨ ਚੱਲਣ ਡਿਆ ਬਣਾਉਂਦਾ।
ਹੁਣ ਇੱਕ ਵਾਰੀ ਬੰਦ ਹੀ ਕਰਦਾ
ਮੈਂ ਚੱਲਣ ਦੇ, ਉਹ ਆਪੇ ਮੈਂ ਸੈੱਟ ਕਰ ਲੈਣੀ ਆਪਣੇ ਹਿਸਾਬ ਨਾਲ।
ਧੂੰਆਂ।
ਮੈਂ ਕਿਹਾ ਜ਼ੋਰ ਚੈੱਕ ਕਰ ਲਈਏ ਮਾੜਾ ਜਿਹਾ।
ਚੱਲ।
ਉਹ ਉੱਥੋਂ ਚੜਾਉਂਦਾ ਗਾਂਹ ਤੋਂ।
ਸਾਰਾ ਟੋਆ ਤਾਂ ਨਹੀਂ ਹੋਰ ਟਰੈਕਟਰ ਨਾਲ ਕੱਢਣੀ ਪਵੇ।
ਨਾ ਨਾ, ਨਿਕਲ ਜੂ ਨਿਕਲ ਜੂ, ਜਾਣ ਦੇ ਜਾਣ।
ਜਾਣ ਦਵਾਂ? ਸਹੀ ਆ,
ਥੋੜੀ ਇੱਧਰ ਨੂੰ ਕਰ ਲਾ ਪਿੱਛੋਂ।
ਸਹੀ ਆ।
ਹੂੰ,
ਇੱਧਰਲੇ ਮੋਹਰੇ ਹੈਟ ਹੋਇਆ ਸਾਰੀ ਮੋਹਰੇ ਲੱਗਾ
ਇੱਧਰ ਨੂੰ ਕਰ ਲਾ। ਹੈਂ?
ਡਰ ਦਾ ਬੈਗ ਦੇਖੀ, ਸਹੀ ਆ,
ਹਾਂ, ਉਧਰ ਨੂੰ ਕਰ।
ਸਹੀ ਆ।
ਜਾਣ ਦੇ ਜਾਣ ਦੇ, ਇੱਦਾਂ ਸਹੀ ਆ। ਥੋੜੀ ਜਿਹੀ ਹੋਰ ਉਧਰ ਨੂੰ ਆਂਦੀ, ਥੱਲੇ ਵੜਦੀ। ਦੇਖ, ਉਹ ਪਹਿਲਾਂ ਮੋੜ ਲਈ ਮਾੜੀ ਜੀ।
ਹਾਂ, ਲੈ ਫੜਾਈ ਇੱਧਰ ਫੋਨ।
ਲੈ
ਮਿੱਤਰੋ, ਆ ਵੀਡੀਓ 'ਚ ਤੁਹਾਨੂੰ ਘੱਟ ਲੱਗਦੀ ਹੋਣੀ ਹੈ ਨਾ, ਚੜਾਈ ਚੜੂਈ ਚੰਗੀ ਹੈ, ਪੋਲਾ ਹੱਥ ਹੈ ਹਨਾ, ਭਰਤੀ ਸਿੱਟੀ ਆ। ਇੱਧਰੋਂ ਵੀ ਦੇਖ ਲਓ ਕਿੰਨੀ ਨੀਵੀਂ ਆ, ਮਤਲਬ ਜ਼ੋਰ ਜ਼ੋਰ ਪੂਰਾ ਮਾਰਦੀ ਆ। ਬਲੈਰੋ ਦਾ ਇੰਜਣ ਮਾੜਾ ਨਹੀਂ ਹੁੰਦਾ, ਬਲੈਰੋ ਗੱਡੀ ਦਾ ਇੰਜਣ ਮਾੜਾ ਨਹੀਂ ਹੁੰਦਾ, ਵਧੀਆ ਹੁੰਦਾ। ਤੁਹਾਨੂੰ ਇੱਥੋਂ ਮੈਂ ਚੜਾ ਕੇ ਦਿਖਾਉਂਦਾ, ਇੱਥੋਂ ਇੱਥੋਂ ਰੱਖੀ, ਇੱਥੋਂ ਚੜਾਉਂਦਾ ਮੈਂ ਹਨਾ। ਆਹ ਦੇਖ ਲਓ ਮਿੱਤਰੋ, ਹੁਣ ਇੱਥੇ ਵੀਡੀਓ ਯਾਰ ਘੱਟ ਲੱਗਦਾ, ਪਰ ਚੰਗੀ ਥੱਲੇ ਗਈ ਆ ਗੱਡੀ ਹਨਾ ਐਨ ਪੂਰੀ।
ਇੱਥੇ ਬਣਾਓ।
ਹੁਣ ਬਾਹਲੀ ਮੈਂ ਕਿਹਾ ਜ਼ਿਆਦਾ ਥੱਲੇ ਹੁਣ ਤੁਹਾਨੂੰ ਦਿਖਾਉਂਦੇ ਦਿਖਾਉਂਦੇ ਤੇ ਸੈੱਟ ਹੀ ਨਾ ਲਈਏ, ਉਹਨਾਂ ਟਰੈਕਟਰ ਮੰਗਾਉਣਾ ਪਵੇਗਾ ਹਨਾ। ਇੰਨੇ ਕੁ ਨਾਲ ਦੇਖ ਲਿਓ ਮਾੜਾ ਜਿਹਾ, ਟੇਢੀ ਯਾਰ ਪੂਰੀ ਥੱਲੇ।
ਥੱਲੇ ਲੱਗਣ ਵਾਲੀ ਆ ਉਹ ਪਲੇਟ ਦੀ, ਉਹ ਦਿਖਾ ਥੱਲੋਂ।
ਕਿੱਧਰਲੀ? ਹਾਂ, ਆਹ ਦੇਖ ਲਓ ਤੁਸੀਂ, ਇਹ ਹਿਸਾਬ ਲਾ ਲਓ, ਉਹ ਦੇਖ ਲਓ ਥੱਲੜੀ ਹਨਾ, ਘੱਟ ਨਹੀਂ ਗਈ, ਮਤਲਬ ਐਨ ਪੂਰੀ। ਆਮ ਗੱਡੀ ਗੁੱਡੀ ਜਾਂ ਸਵਿਫਟ ਹੋ ਗਈ ਸਾਡੀ, ਉਹ ਨਹੀਂ ਇੱਥੋਂ ਹਿਲਦੀ ਹੁਲਦੀ। ਠੀਕ ਆ, ਆਹ ਦੇਖਿਓ ਫਿਰ, ਫੜੀ ਚੱਲਦੀ ਅੱਧੀ ਰਹਿਣ ਦੇ।
ਧੂੰਆਂ ਹੀ ਬੜਾ।
ਮਾਰ ਕੇ ਜ਼ੋਰ ਨੂੰ ਲੱਗਦਾ ਕਿ ਨਹੀਂ ਪਤਾ ਫਿਰ ਇਹਨੂੰ ਕਹਿੰਦੇ ਬਿੱਲੀ। ਐਤਕੀ ਦਾ ਜ਼ੋਰ ਲੱਗਾ ਕਿ ਨਹੀਂ ਪੂਰਾ? ਵਾਹ, ਹੋਰ ਨਹੀਂ ਹੁਣ
ਸਲਿੱਪ ਮਹਾਂ ਚੜੀ ਆ, ਮਹਾਂ ਚੜੀ।
ਮੈਂ ਤਾਂ ਚੱਲ ਗਈ ਸੀ ਥੱਲੇ ਨੂੰ। ਆਹ ਦੇਖੋ ਕਿੱਥੋਂ ਚੜੀ ਆ। ਆ ਹੋਰ ਨਹੀਂ ਪੰਗਾ ਲੈਣਾ ਭਰਾ, ਹੁਣ ਥੱਲੇ ਉਤਰ ਕੇ ਬਾਅਦ ਚ ਫੇਰ ਹੁਣ ਰਹਿਣ ਦੋ। ਫੁਕਰੀ ਮਾਰੋ, ਲਿਮਟ ਚ ਮਾਰੋ, ਤੁਹਾਨੂੰ ਜ਼ੋਰ ਦਿਖਾਤਾ ਆਪਾਂ ਨਾ। ਤੇ ਠੀਕ ਆ, ਇੰਨੀ ਕੁ ਵੀਡੀਓ ਸੀ ਤੇ ਬਾਕੀ ਹੁਣ ਮਾੜੀ ਜਿਹੀ ਗੇੜੀ ਜੀ ਲਾ ਦਈਏ ਨਾ ਉੱਤੋਂ ਦੀ। ਬਹਿ ਜਾਓ ਵੀ ਮੁੰਡਿਓ, ਆਹ ਡੈਪੇ ਦੇ ਚੱਕ ਲੀਆਂ, ਕੀ ਆ ਟੈਗ ਜਾ ਜਬਰਾਜ ਬਹਿ ਜਾ।
ਇਹ ਹੁਣ ਮੈਂ ਮੈਂ ਕਿਹਾ ਐਵੇਂ ਤੁਹਾਨੂੰ ਹੋਰ ਥੱਲੇ ਲਿਜਾਂਦੇ ਜਾਂਦੇ ਜਾਂਦੇ ਥੱਲੇ ਡਹਿ ਪਈ, ਫਿਰ ਕੱਢਣੀ ਕਿੱਦਾਂ ਹਨਾ। ਬਾਕੀ ਚਲਾਉਣ ਦਾ ਨਜ਼ਾਰਾ ਬਹੁਤ ਹੈ ਯਾਰ, ਹੋਰ ਗੱਲਾਂ ਦੀਆਂ ਗੱਲਾਂ। ਫਰੈਸ਼ ਹਵਾ ਜਿੱਦਾਂ ਕਹਿੰਦੇ ਹੁੰਦੇ ਹਨਾ, ਉਹੀ ਹਿਸਾਬ ਦਾ ਕਹਿੰਦੇ ਸਾਦਾ ਜੀਵਨ ਉੱਤਮ ਵਿਚਾਰ ਹਨਾ, ਉਹੀ ਹਿਸਾਬ ਕੰਮ ਹੋਇਆ ਆ। ਫਰੈਸ਼ ਹਵਾ ਤੇ ਦੇਖੋ ਐਨ ਹਨਾ, ਜਾਨ ਚ ਤਾਂ ਪੂਰੀ ਐਨ। ਚਲੋ ਚੈੱਕ, ਇੱਥੋਂ ਮੋੜ ਲਿਆ ਆਪਾਂ ਨਹਿਰ ਤੋਂ, ਹੋਰ ਮੋੜ ਦਾਂਗੇ। ਇਹ ਫਿਰ ਪਿੰਡਾਂ ਨੂੰ ਰਾਹ ਜਾਂਦਾ। ਅੱਛਾ ਠੀਕ ਆ, ਉੱਦਾਂ ਇਹ ਬਾਹਰ ਰੋਡ ਤੇ ਨਿਕਲ ਜਾਂਦਾ ਨਾ ਰਾਹ, ਸਮਝ ਗਿਆ। ਚਲਾਉਣ ਦਾ ਨਜ਼ਾਰਾ ਬਹੁਤ ਆਉਂਦਾ ਮਿੱਤਰੋ, ਹੋਰ ਗੱਲਾਂ ਦੀਆਂ ਗੱਲਾਂ। ਉਹ ਬਾਕੀ ਠੀਕ ਆ। ਆਹ ਦਿਖਾ ਦਈਏ ਸੱਚ, ਲੰਘ ਹੀ ਚੱਲੇ ਸੀਗੇ ਗਾਂਹ ਮਿੱਤਰੋ, ਤੁਹਾਨੂੰ ਦਿਖਾ ਹੀ ਦਿੰਦੇ ਕਿੱਥੋਂ ਕੱਢੀ ਆ। ਆਫ ਰੋਡਿੰਗ ਕਰ ਲਈ ਅੱਜ ਆਪਾਂ। ਆਹ ਦੇਖ ਲਓ ਕਿੱਥੋਂ ਚੜਾਈ ਆ, ਆਹ ਲੀਆਂ ਲੀਆਂ ਪੈਂਦੀਆਂ ਦੇਖੋ। ਇਹ ਜਾਨ ਚ ਆ ਪੂਰੀ, ਮਤਲਬ ਜੇ ਪੈਸੇ ਲਾਏ ਆ ਤਾਂ ਪਤਾ ਵੀ ਲੱਗਦਾ ਆ। ਆ ਇੰਨੀ ਕੁ ਇੰਨੀ ਕੁ ਵੀਡੀਓ ਸੀਗੀ ਹਨਾ, ਤੁਹਾਨੂੰ ਅੱਗੇ ਵੀ ਦੱਸਿਆ ਹੁੰਦਾ, ਵੀਡੀਓ ਬਣਾਈ ਦੀ ਆਪਾਂ ਸ਼ੁਗਲ ਮੇਲੇ ਨੂੰ ਹਨਾ। ਫਾਈਨ ਮਿੱਤਰੋ, ਫਿਰ ਕਿੱਦਾਂ ਦੀ ਲੱਗੀ ਵੀਡੀਓ ਹਨਾ? ਉਹ ਉਹਦੀ ਅਚਾਨਕ ਵਿਹਲੇ ਬੈਠੇ ਸੀ, ਵੀ ਮਨ 'ਚ ਵਿਚਾਰ ਆ ਗਿਆ, ਮੈਂ ਕਿਹਾ ਚਲੋ ਜੀਪ ਵੀ ਤੁਹਾਨੂੰ ਦਿਖਾ ਦਿੰਦੇ ਨਾ, ਸ਼ੌਂਕੀਆ ਤੌਰ ਤੇ ਤਿਆਰ ਕਰਾਈ ਹਨਾ। ਤੇ ਇੰਨੀ ਕੁ ਵੀਡੀਓ ਸੀਗੀ, ਤੇ ਕਿਸੇ ਨਵੀਂ ਵੀਡੀਓ 'ਚ ਮਿਲਾਂਗੇ ਹਨਾ। ਤੇ ਚੰਗਾ ਜੀ, ਧੰਨਵਾਦ।